ਲਓ ਬਈ ਮਿੱਤਰੋ, ਅੱਜ ਕਹਿੰਦੇ ਜ਼ੋਰ ਪਰਖਿਆ ਜਾਣਾ ਮੈਸੀ ਦਾ, ਮੈਸੀ ਦਾ ਜ਼ੋਰ ਪਰਖਿਆ ਜਾਣਾ ਬਈ। ਐ ਮੰਜੀ ਠੋਕਦਾ ਤੁਰਿਆ ਜਾਂਦਾ ਮਿੱਤਰੋ, ਚੱਕਰ ਜਮਾਂ ਨਹੀਂ ਤੋੜਦਾ ਗਾ। ਤੇ ਇਹ ਬਾਈ ਜੀ ਸੇਲ ਆ ਟਰੈਕਟਰ, ਇੱਕ ਵਾਰੀ ਤੁਹਾਨੂੰ ਦੱਸ ਦਈਏ ਮੈਂ ਨਾ, ਕਿਆ ਬਾਤ ਆ ਬਾਈ, ਸਿਰਾ ਕਰਾਈ ਆਉਂਦਾ ਕਹਿੰਦੇ ਟਰੈਕਟਰ, ਮੈਂ ਨਾ ਭੋਰਦਾ ਤੁਰਿਆ ਆਉਂਦਾ ਡਲੇ ਡੁਲੇ ਜੇ ਬਾਈ। ਲੈ ਬਈ ਮਿੱਤਰੋ ਕਰਾਂ ਦੀ ਆ ਤੇਰੀ ਕਹਿੰਦੇ ਸਿਰਾ ਕਰਾਈ ਆਉਂਦਾ ਸਿਰਾ। ਆ ਜਾਂਦਾ ਝੋਟਾ ਕਹਿੰਦੇ, ਆ ਜਾਂਦਾ, ਆ ਜਾਂਦਾ ਝੋਟਾ ਕਹਿੰਦੇ ਬਈ। ਐਨ 11 ਹਲਾਂ ਦੀ ਮੰਜੀ ਠੋਕਦਾ ਤੁਰਿਆ ਜਾਂਦਾ ਪਤੰਦਰ, ਬੜੀ ਜਾਨ ਆ, ਚੱਕਰ ਨਹੀਂ ਤੋੜਦਾ ਜਮਾਂ ਹੀ, ਚੱਕਰ ਨਹੀਂ ਤੋੜਦਾ ਜਮਾਂ, ਹਨਾ ਜੀ।
ਨਾ ਨਾ
ਜਿੰਨੇ ਦੇ ਜਾਈ ਜਾਂਦਾ ਬਾਈ ਉਨੇ ਦੇ ਤੁੰਨ ਕੇ ਬਾਈ ਹੁੰਦਾ, ਤੁੰਨ ਕੇ ਬਾਈ।
ਹਾਂ।
ਨਾਲੇ ਵਾਹਣ ਤੁਹਾਨੂੰ ਦੱਸ ਕੇ ਪੂਰਾ ਐਨ ਇੱਧਰ ਡਾਕਰ ਜ਼ਮੀਨਾਂ ਆ, ਤੇ ਤੁੰਨ ਕੇ ਬਾਈ ਤੁਰਿਆ ਹੁੰਦਾ। ਆਪਾਂ ਫਿਰਦੇ ਬਾਈ ਠੱਠੀ ਭਾਈ ਦੇ ਵਿੱਚ, ਤੇ ਬਾਈ ਦੀ ਮਜਬੂਰੀ ਬਣਦੀ ਆ, ਪਰ ਟਰੈਕਟਰ ਨੂੰ ਕਹਿੰਦਾ ਪਿਆਰ ਨੂੰ ਰੱਖਿਆ ਸੀਗਾ ਤੇ ਪਰ ਮਜਬੂਰੀ ਬਣ ਗਈ ਵਿੱਚ ਉਹਦੇ ਮੁੰਡਾ ਉੱਠ ਗਿਆ ਬਾਹਰ। ਤੇ 2023 ਮਾਡਲ ਜੀ ਆ ਜਾਂਦਾ ਬਾਈ, 2022 ਮਾਡਲ ਆ ਇਹ, 11ਵੇਂ ਮਹੀਨੇ ਦੇ ਵਿੱਚ, ਤੇ ਸਿਰਫ ਤੇ ਸਿਰਫ 312 ਘੰਟੇ ਚੱਲਿਆ ਬਾਈ ਇਹ, 312 ਘੰਟੇ ਚੱਲਿਆ ਵਾ ਬਾਈ। ਮੈਸੀ ਫੋਰਜਨ 9500, ਸਿਰਾ ਚੀਜ਼ ਜਾਨੀ ਸਿਰਾ ਕਹਿ ਸਕਦੇ ਆ ਬਾਈ ਉਹਨੂੰ। ਦੇਖੋ ਤੁਸੀਂ ਇੱਕ ਵਾਰੀ, ਮੈਂ ਬਾਹਰ ਵੀਡੀਓ ਬਣਾਉਣ ਲੱਗਿਆ ਸੀ ਨਾ, ਤੇ ਮੈਨੂੰ ਰਲਣ ਨਹੀਂ ਦਿੱਤਾ ਪਤੰਦਰ ਨੇ, ਨਾਲ ਖਿੱਚੀ ਤੇ ਆਉਂਦਾ ਕੰਮ। ਤੇ ਬਾਈ ਤੋਂ ਪੁੱਛਦੇ ਆ ਬਾਈ ਕੀ ਰੇਟ ਆ ਇਹਦਾ ਯਾਰ, ਤੇ ਮਜਬੂਰੀ ਬਣ ਗਈ ਬਾਈ। ਹਾਂ, ਕਿੱਥੇ ਰਲਣ ਦਿੰਦਾ ਕਹਿੰਦੇ, ਕਿੱਥੇ ਭੱਜਦਾ ਹੀ ਬਾਹਲਾ ਪਤੰਦਰ, ਨਹੀਂ ਰਲਣ ਦਿੰਦਾ ਬਾਈ, ਨਹੀਂ ਰਲਣ ਦਿੰਦਾ, ਫੁੱਲ ਭੱਜੀ ਜਾਂਦਾ ਬਾਈ। ਮੈਂ ਐਂ ਗੱਲ ਨਹੀਂ, ਵਾਹਨ ਚ ਸਾਹ ਚੜ ਗਿਆ ਵੇ। ਤੇ ਪਰ ਤੁਹਾਨੂੰ ਪਤਾ ਯਾਰ ਮੈਸੀ ਵਾਲੇ ਟਰੈਕਟਰ ਨਾ ਬਾਈ ਸਿਰਾ ਹੁੰਦੇ ਆ ਹਨਾ, ਪਤਾ ਨਹੀਂ ਕੀ ਪਾਉਂਦੇ ਆ ਪਤੰਦਰ ਦੇ ਯਾਰ, ਮੈਂ ਐਂਡ ਹੁੰਦੇ ਆ। ਬਾਈ ਦੀ ਮਜਬੂਰੀ ਬਣ ਗਈ ਵੀਰੋ, ਮੁੰਡਾ ਉੱਠ ਗਿਆ ਬਾਹਰ, ਮੁੰਡੇ ਨੇ ਸ਼ੌਂਕ ਨਾਲ ਟਰੈਕਟਰ ਲਿਆ ਸੀਗਾ। ਤੇ ਪਰ ਇਸ ਟਾਈਮ ਬਾਈ ਜਮਾਂ ਜਾਇਜ਼ ਰੇਟ ਤੇ ਸੇਲ ਕਰ ਰਿਹਾ, ਜਮਾਂ ਜਾਇਜ਼ ਰੇਟ ਤੇ। ਬਾਈ ਦੇ ਨਾਲ ਗੱਲਬਾਤ ਕਰਦੇ ਆ। ਪਿੰਡ ਬਾਈ ਦਾ ਠੱਠੀ ਆ, ਤੇ ਸਾਹ ਚੜ ਗਿਆ ਬਾਈ, ਟਰੈਕਟਰ ਨੇ ਰਲਣ ਨਹੀਂ ਦਿੱਤਾ ਨਾਲ ਯਾਰ। ਉਹ ਚੱਲਿਆ ਵੇਖ ਲਾ। ਹਾਂ, ਬਾਈ ਦੇ ਨਾਲ ਜੋ ਗੱਲਬਾਤ ਕਰਦੇ ਆ ਬਾਈ ਵੀ ਕੀ ਰੇਟ ਮੰਗਦਾ ਬਾਈ ਟਰੈਕਟਰ ਦਾ। ਜੋ 315 ਘੰਟੇ ਚੱਲਿਆ ਬਾਈ ਜੀ ਇਹ। ਸਤਿ ਸ਼੍ਰੀ ਅਕਾਲ ਬਾਈ, ਤੇ ਆਪਣਾ ਪਿੰਡ ਕਿਹੜਾ ਬਾਈ ਜੀ?
ਸਤਿ ਸ੍ਰੀ ਅਕਾਲ ਜੀ।
ਸਾਰੀ ਡਿਟੇਲ ਦੱਸ ਦਿਓ, ਕਿੱਥੇ ਘਰ ਆਪਣਾ ਜੀ?
ਠੱਠੀ ਭਾਈ, ਮਾੜੀਆ ਅੱਡਾ,
ਠੀਕ ਹੈ ਜੀ, ਮਾੜੀ ਵਾਲੇ ਅੱਡੇ ਦੇ ਕੋਲੇ ਬਾਈ ਜੀ ਘਰ ਪੈਂਦਾ ਠੱਠੀ ਭਾਈ। ਤੇ ਤਹਿਸੀਲ ਕੋਟਕਪੂਰਾ ਆਂਦੀ ਕਿ ਇੱਧਰ ਆਪਣਾ ਜ਼ਿਲ੍ਹਾ ਮੋਗਾ ਲੱਗਦਾ ਜੀ?
ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਤਹਿਸੀਲ ਆ ਗਈ ਬਾਘਾ ਪੁਰਾਣਾ ਬਾਈ, ਜ਼ਿਲ੍ਹਾ ਮੋਗਾ ਕਾ ਹੈ, ਬਰਗਾੜੀ ਦੇ ਕੋਲੇ ਪੈਂਦਾ ਬਾਈ ਪਿੰਡ ਇਹ ਤੁਹਾਨੂੰ ਠੱਠੀ ਭਾਈ ਬਾਈ।
ਠੱਠੀ ਭਾਈ।
ਤੇ ਬਾਈ ਜੀ ਆਪਣੇ ਇਹਦੇ ਕੀ ਚੱਕਰ ਬਣ ਗਿਆ, ਮਜਬੂਰੀ ਬਣ ਗਈ?
ਦੋਨੇ ਮੁੰਡੇ ਬਾਹਰ ਉੱਠ ਗਏ ਜੀ ਕੈਨੇਡਾ।
ਠੀਕ ਆ, ਸ਼ੌਂਕ ਨਾਲ ਲਏ ਹੋਣੇ ਹਨਾ
ਹਾਂ ਹਾਂ, ਸ਼ੌਂਕ ਨਾਲ ਉਦੋਂ ਲਿਆ ਸੀ।
ਪੂਰਾ, ਅਗਲਾ ਸ਼ੌਂਕ ਨਾਲ ਰਹਿੰਦਾ ਬਾਈ। ਤੁਹਾਨੂੰ ਇੱਕ ਵਾਰੀ ਟਰੈਕਟਰ ਦੀ ਕੰਡੀਸ਼ਨ ਵਿਖਾ ਦਈਏ। ਲੈ ਬਾਈ 9500 ਮੈਸੀ ਫੋਰਨ, ਬਾਕੀ ਦੱਸਣ ਦੀ ਲੋੜ ਨਹੀਂ, ਤੁਹਾਨੂੰ ਚਲਾ ਕੇ ਵਿਖਾਤਾ, ਐਨ ਤਸੱਲੀ ਬਖਸ਼ ਕੰਮ ਕਰਾ ਕੇ ਵਿਖਾਤਾ ਬਾਈ ਜੀ। ਤੇ ਮਾਡਲ ਹੈਗਾ ਇਹ 2023 ਦੇ ਵਿੱਚ ਆ ਜਾਂਦਾ, 2022 ਦੇ 11ਵੇਂ ਮਹੀਨੇ ਚ ਆਇਆ ਬਾਈ ਇਹ ਟਰੈਕਟਰ। ਤੇ ਬਾਈ ਜੀ ਇਹਦੀ ਡਿਮਾਂਡ ਹੁਣ ਕਿੰਨੀ ਰੱਖੀ ਆ ਸਹੀ? ਹਾਂ ਬਾਈ ਜੀ, ਕਿੰਨਾ ਰੇਟ ਮੰਗਦੇ ਬਾਈ?
8.35 ਮੰਗਦੇ ਆ।
8.35 ਮੰਗਦੇ ਆ ਬਾਈ। ਤੇ ਇਸ ਟਾਈਮ ਨਵਾਂ ਕਿੰਨੇ ਦਾ ਪਤਾ ਕੁਛ?
ਨਵਾਂ ਤਾਂ 9 ਤੋਂ ਉੱਤੇ ਆ।
9 ਤੋਂ ਉੱਤੇ ਆ ਬਾਈ ਜੀ ਇਹਦਾ ਨਵੇਂ ਦਾ ਰੇਟ। ਇਸ ਟਾਈਮ ਬਾਈ ਨੇ ਮੰਗਿਆ 8.35। ਤੇ ਬਾਈ ਮੌਕੇ ਤੇ ਮਾਨਤਾਨ ਹੋ ਜਾਊਗਾ ਜਿਹੜਾ ਆਪਣੀ ਵੀਡੀਓ ਵੇਖਿਆ?
ਹਾਂ ਹਾਂ, ਮਾਨਤਾਨ ਹੋ ਜੀ, ਖੁੱਲ ਕੇ ਕਰਦੇ ਆ।
ਕਰਨਾ ਪਊਗਾ ਖੁੱਲ ਕੇ। ਹੁਣੇ ਕਰਦੇ ਬਾਈ ਥੋੜਾ ਜਿਹਾ ਤਾਂ ਯਾਰ
ਚੱਲ 10,000 ਕਰਦੇ ਆ।
10,000 ਮਾਨਤਾਨ ਹੋਰ ਕਰਦਾ ਬਾਈ।
ਹਾਂ,
8.25 ਬਾਈ ਨੇ ਡਿਮਾਂਡ ਰੱਖੀ ਆ, ਬਾਕੀ ਮੌਕੇ ਤੇ ਹੋਰ ਮਾਨਤਾਨ ਹੋ ਜਾਊਗਾ। ਤੇ ਨੰਬਰ ਬਾਈ ਤੋਂ ਲੈਨੇ ਆ, ਸਕਰੀਨ ਤੇ ਨੰਬਰ ਆ ਰਿਹਾ ਬਾਈ ਜੀ, ਤੁਸੀਂ ਨੰਬਰ ਬੋਲ ਦਿਓ ਜੀ।
9417965771 ਜੀ।
9419 65771 ਬਾਈ ਜੀ ਨੰਬਰ ਆ ਗਿਆ ਸਕਰੀਨ ਤੇ।
65771 ਜੀ।
ਤੇ ਹਾਰਸ ਪਾਵਰ ਬਾਈ ਇਹ ਕਿੰਨੇ ਚ ਆ ਜਾਂਦਾ?
58 ਚ।
58 HP, 58 horse power ਆ ਜਾਂਦਾ ਬਾਈ। ਬਾਕੀ ਯਾਰ ਤੁਸੀਂ 58 ਵੈਸੇ ਲਿਖਿਆ ਹੁੰਦਾ, ਜਾਣ ਦਾ ਮੈਂ ਨਾ ਅੰਨੀ ਲਾ ਦਿੰਦਾ ਬਾਈ। ਇਹ ਤੁਸੀਂ ਵੇਖਿਆ ਇਹ ਮੰਜੀ ਠੋਕਦਾ ਤੁਰਿਆ ਆਉਂਦਾ, ਮੈਨੂੰ ਨਾਲ ਨਹੀਂ ਰਲਣ ਦਿੱਤਾ ਇਹਨੇ। ਲਓ ਬਾਈ, ਜਿਹੜੇ ਘਰੋਂ ਆਪਾਂ ਟਰੈਕਟਰ ਦੀ ਵੀਡੀਓ ਬਣਾਈ ਆ ਮੈਸੀ ਦੀ, ਉਸੇ ਘਰ ਹੀ ਇਹ ਗੱਡੀ ਵਿਕਾਊ ਆ, ਕਿਉਂਕਿ ਮੁੰਡੇ ਜਾ ਵੜਿਆ ਬਾਹਰ। ਬਾਈ ਕਹਿੰਦਾ ਮੈਥੋਂ ਨਹੀਂ ਬਾਈ ਆਹ ਗੱਡੀ ਸੂਤ ਆਉਂਦੀ ਗੀ, ਆਪਾਂ ਲਿਆਵਾਂਗੇ ਦੇਸੀ ਜੀ ਜੀਪ। ਤੇ ਕਹਿੰਦਾ ਆਹ ਗੱਡੀ ਵੇਚ ਦੇਣੀ ਆ, ਕਿਉਂਕਿ ਮੁੰਡੇ ਬਾਹਰ ਉੱਠ ਗਏ, ਉਹਨਾਂ ਨੇ ਹੁਣ ਕੀ ਪਤਾ ਬਾਈ 5 ਸਾਲ ਨਹੀਂ ਆਉਣਾ, 7 ਸਾਲ ਆਉਣਾ, ਉਦੋਂ ਨੂੰ ਗੱਡੀ ਹੋ ਜਾਂਦੀ ਖਰਾਬ ਹਨਾ, ਉਹ ਚੀਜ਼ ਨਹੀਂ ਰਹਿੰਦੀ ਗੀ। ਤੇ ਬਾਈ ਦੇ ਨਾਲ ਕਰਦੇ ਗੱਲਬਾਤ ਵੀ ਕੀ ਮਾਡਲ ਆ ਬਾਈ ਜੀ। ਬਰੀਜਾ ਗੱਡੀ ਆ ਜਾਂਦੀ ਆ ਸੁਜ਼ੂਕੀ ਵਾਲਿਆਂ ਦੀ, ਤੁਸੀਂ ਵੇਖੀ ਹੋਣੀ, ਇੱਕ ਵਾਰੀ ਕੰਡੀਸ਼ਨ ਚੈੱਕ ਕਰ ਲਿਓ ਜੀ ਬਾਈ। ਪੰਜਾਬ ਨੰਬਰ ਆ PB 10 HB 0920। ਤੇ ਕੁਆਲਿਟੀ ਵੇਖੋ ਬਾਈ, ਸਾਫ਼ ਪਈ ਆ, ਕਿਤੋਂ ਸਕ੍ਰੈਚ ਸਕਰੂਚ ਨਹੀਂਗਾ ਬਾਈ, ਸਾਰੀ ਉਵੇਂ ਪਈ ਹੈ ਜੈਨੂਅਨ ਹੀ, ਕਿਤੋਂ ਨਹੀਂ ਲੱਗੀ ਲੁੱਗੀ ਕਿਤੋਂ ਹੈਂ, ਬੰਪਰ ਬੰਪਰ ਜਾਂ ਕਿਤੋਂ ਹੀ,
ਉਵੇਂ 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 ਬਈ। ਨਾ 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 ਬਈ, ਪਰ ਸੈੱਟ ਆ ਜਮਾ, ਸਭ ਕੁਝ ਸੈੱਟ ਆ।
ਯਾਨੀ ਕੁਛ ਨਹੀਂ ਨਵਾਂ ਲਵਾਇਆ ਜਾਂ ਬੰਪਰ ਬੰਪਰ ਉਵੇਂ ਜਿਵੇਂ ਹੈਗੀ ਉਵੇਂ ਪਈ ਆ ਬਾਈ।
ਨਾ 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 ਨਾ, ਉਵੇਂ।
ਠੀਕ ਹੈ, ਕੋਈ ਟੱਚਿੰਗ ਟੁਚਿੰਗ ਨਹੀਂ ਕਰਾਈ ਡੈਂਟਿੰਗ ਵਾਲੇ ਤੋਂ?
ਨਾ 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 ਨਾ।
ਠੀਕ ਆ। ਇੰਜਨ ਗੇਅਰ ਦੀ ਬਾਕੀ ਓਕੇ ਹੋਊਗੀ, ਕਿਉਂਕਿ 2019 ਮਾਡਲ ਦੱਸਿਆ ਹੀ, ਮਹੀਨਾ ਪੁੱਛ ਲੈਂਦੇ ਆ। 2019 ਮਾਡਲ ਦੇ ਕਿਹੜੇ ਮਹੀਨੇ ਦੇ ਜੀ?
66 ਚੱਲੀ, 66,000।
66,000 ਕਿਲੋਮੀਟਰ ਚੱਲੀ ਆ ਬਾਈ 2019 ਦਾ, ਪਤਾ ਨਹੀਂ ਪੰਜਵਾਂ ਮਹੀਨਾ ਕਿ ਕਿਹੜਾ ਸੀਗਾ, ਚਲੋ ਵੇਖ ਲਾਂ ਕਾਪੀ ਤੇ ਹਨਾ, ਸਾਰਾ ਕੁਝ ਹੈਗਾ, ਆਰਸੀ ਵਗੈਰਾ ਸਾਰਾ ਕੁਝ ਹੋਊਗਾ, ਸਾਰਾ ਕੁਝ ਕੰਪਲੀਟ ਆ।
ਪਤਾ ਨਹੀਂ ਯਾਰ। ਹਾਂ ਹਾਂ, ਸਾਰਾ ਕੁਝ ਹੈਗਾ।
ਤੇ ਡਿਮਾਂਡ ਕਿੰਨੀ ਰੱਖੀ ਇਹਦੀ?
ਇਹਦੀ ਯਾਰ 8.35।
8,35,000 ਰੁਪਈਆ। ਤੇ ਨਵੀਂ ਕਿੰਨੇ ਦੀ ਲਈ ਸੀਗੀ?
ਹਾਂ, ਨਹੀਂ ਆਪਾਂ ਤਾਂ ਲਈ ਸੀ।
ਠੀਕ ਆ, ਗਾਉਂ ਲਈ ਸੀਗੀ 8,35,000, ਯਾਨੀ ਇਹ ਸੈਕਿੰਡ ਓਨਰ ਆ ਜਾਂਦੀ ਹੈ ਬਾਈ ਇਹ।
ਹਾਂ ਹਾਂ, ਲਈ।
ਤੇ ਹੁਣ ਤੁਹਾਡੇ ਨਾਂ ਹੀ ਆ ਜੀ?
ਨਹੀਂ, ਇਹ ਅਗਲੇ ਦਿਨ ਆਈ ਹੈ।
ਪਹਿਲੇ ਨਾਂ ਹੀ ਆ, ਕਰਾਈ ਨਹੀਂ ਜਾਣੀ ਉਦੋਂ ਬਾਅਦ ਨਾ?
ਹਾਂ, ਪਰ ਨਹੀਂ ਕਰਾਈ ਨਹੀਂ।
ਠੀਕ ਆ, ਨਾਂ ਨਹੀਂ ਕਰਾਈ ਬਈ, ਫਸਟ ਓਨਰ ਹੀ ਆ ਜਾਂਦੀ ਹੈ, ਯਾਨੀ ਇਹ ਸਿੱਧੀ ਡਾਇਰੈਕਟ ਤੁਹਾਡੇ ਨਾਲ ਹੋ ਜੂਗੀ ਬਾਈ। ਇੰਟੀਰੀਅਰ ਵੇਖ ਲਿਓ ਬਾਈ ਇੱਕ ਵਾਰੀ, ਖੋਲੋ ਗੱਡੀ, ਲੈ ਬਾਈ ਅੰਦਰੋਂ ਗੱਡੀ ਵੇਖ ਲਿਓ ਜੇ, ਸਾਫ਼ ਪਈ ਹੈ। ਆ ਗਏ ਮੈਟ ਮੂਟ ਬਾਈ। ਇਹ ਤਾਂ ਬਾਈ ਉਦੋਂ ਜਦੋਂ ਮੁੰਡੇ ਕਹੇ ਖੜੀ ਹੋਊਗੀ ਨਾ,
ਖੜੀ ਹੈ ਬਾਈ, ਖੜੀ ਹੈ।
ਚਲਾਉਣ ਵਾਲਾ ਹੈ ਨਹੀਂ ਗਾ, ਕਹਿੰਦੇ ਮੈਥੋਂ ਚੱਲਦੀ ਨਹੀਂ ਗੀ, ਕਹਿੰਦੇ ਆਪਣੇ ਤਾਂ ਜੀਪ ਚੱਲਦੀ ਆ ਬਾਈ।
ਕਹਿੰਦੇ ਅਸੀਂ ਤਾਂ ਬਾਈ ਜੀਪ ਲੈਣੀ ਹੈ, ਗੱਡੀ ਵੇਚਣੀ ਹੈ, ਕਿਉਂਕਿ ਆਪਣੇ ਤੋਂ ਨਹੀਂ ਸੂਤ ਆਉਂਦੀ। ਮੁੰਡੇ ਚਲਾਉਂਦੇ ਹੁੰਦੇ ਸੀ, ਮੁੰਡੇ ਉੱਠ ਕੇ ਬਾਹਰ, ਹੁਣ ਚਲਾਉਣ ਵਾਲਾ ਹੈ ਨਹੀਂਗਾ, ਖੜੀ ਚੀਜ਼ ਖਰਾਬ ਹੋ ਜਾਂਦੀ ਆ। ਮਜਬੂਰੀ 'ਚ ਬਾਈ ਚੀਜ਼ ਆ ਜਿਹੜੀ ਵੇਚਣੀ ਪੈਂਦੀ ਹੈ। ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਦੋ ਨਗ ਖੜੇ ਆ ਬਾਈ, ਇੱਕ ਆ ਗਿਆ ਮੈਸੀ ਟਰੈਕਟਰ ਤੇ ਇੱਕ ਆ ਗਈ ਬਾਈ ਬਰੀਜਾ ਗੱਡੀ। ਬਹੁਤ ਵਧੀਆ ਗੱਡੀ ਆ, ਬਾਕੀ ਦੱਸਣ ਦੀ ਲੋੜ ਹੀ ਨਹੀਂ ਬਾਈ। 66,000 ਕਿਲੋਮੀਟਰ ਚੱਲੀ ਆ ਤੇ ਉਦੋਂ ਦੀ ਖੜੀ ਆ ਬਾਈ। ਤੇ ਬਾਕੀ ਮੌਕੇ ਤੇ ਮਾਨਤਾਨ ਕਰ ਦਿਓ ਜੀ ਜ਼ਰੂਰ। ਹੈਂ, ਨੰਬਰ ਬੋਲ ਦਿਓ ਬਾਈ ਜੀ।
ਕਰਦੇ ਆ ਕਰ। 9419 65771।
94179 65771।
65771 ਜੀ।
ਜਿਹੜੀ ਇਹ ਨਾ ਹੋਣਾ ਕਿਸੇ ਦੇ ਜੀ, ਉਹ ਹੋਊਗਾ ਬੰਦਾ ਨਾ?
ਹਾਂ ਹਾਂ ਹਾਂ, ਸਭ ਕੁਝ ਹੋਏਗਾ।
ਸਾਰਾ ਉਹਦਾ ਹੈਗਾ ਸਾਰਾ ਕੁਛ, ਤੇ ਜਾਣੀ ਬੰਦਾ ਆ ਜਾਊਗਾ, ਨਾ ਕਰਾ ਜਾਊਗਾ, ਸਾਈਨ ਸੂਣ ਜਿਹੜੇ ਲੋਡ ਹੁੰਦੇ ਆ ਮਾੜਾ ਮੋਟਾ, ਉਹ ਬੰਦੇ ਦਾ ਬਾਈ ਜੀ ਨੇੜੋਂ ਹੀ ਲਈ ਹੋਣੀ ਆ ਹਨਾ, ਸਕੇ ਸੰਬੰਧੀ ਤੋਂ ਲਈ ਹੋਣੀ ਆ ਬਾਈ ਹਰਾਂ ਨੇ ਗੱਡੀ, ਤੇ ਨਾ ਹੋ ਜਾਊਗੀ ਬਾਈਆਂ ਦੇ, ਬਾਈ ਅਵੇਲੇਬਲ ਹੀ ਆ ਇਸ ਟਾਈਮ।
ਹਾਂ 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 ਹਾਂ।
ਤੇ ਕਚਹਿਰੀਆਂ ਦੇ ਵਿੱਚ ਜਿਵੇਂ ਤੁਹਾਡਾ ਸੂਤ ਲੱਗਦਾ ਕਰਾ ਲਿਓ ਜੇ ਬਾਈ। ਜਮਾਂ ਐਨ ਸਾਫ਼ ਗੱਡੀ ਪਈ ਆ। ਬਾਕੀ ਮੌਕੇ ਤੇ ਵੀਰੋ ਮਾਨਤਾਨ ਹੋ ਜਾਊਗਾ। 2019 ਮਾਡਲ, ਅੰਦਰੋਂ ਵਿਖਾ ਦਿਓ ਬਾਈ, ਆ ਜਾਓ।